ਤੁਹਾਡੇ ਚ ਸਿੱਧੂ ਮੂਸੇਵਾਲੇ ਨੂੰ ਕੌਣ ਪਿਆਰ ਕਰਦਾ? ਗਾਣਾ ਆਉਂਦਾ? ਆ ਤੇਰੀ ਸੀ।
ਸਾਨੂੰ ਤਾਂ ਤੁਸੀਂ ਲੱਗਦੇ ਜੇ ਸਿੱਧੂ ਮੂਸੇਵਾਲਾ।
ਸਿੱਧੂ ਮੂਸੇਵਾਲੇ ਵਰਗਾ ਲੱਗਦਾ? ਅੱਛਾ, ਕਿਵੇਂ ਵਧੀਆ ਲੱਗਦਾ ਸੀ ਤੈਨੂੰ ਸਿੱਧੂ ਮੂਸੇਵਾਲਾ?
ਹਾਂਜੀ, ਉਹਨਾਂ ਦਾ ਖਾਬ ਸੀ ਕਿ ਉਹ ਪਾਕਿਸਤਾਨ ਆਉਣਗੇ, ਲੇਕਿਨ ਉਹ ਨਹੀਂ ਆ ਸਕੇ।
ਨਹੀਂ ਆ। ਇਹ ਸਾਡੇ ਸਾਥੀ ਮੋਟਰਸਾਈਕਲ ਤੇ ਬਹਿ ਗਏ ਆ। ਲਹਿੰਦੇ ਪੰਜਾਬ ਦੇ ਵਿੱਚ ਅਸੀਂ ਚੱਲੇ ਆ ਇੱਥੋਂ ਦੇ ਸਰਕਾਰੀ ਸਕੂਲ ਦੇ ਵਿੱਚ, ਨਾਲ ਬਾਬਾ ਤੇ ਨਾਲ ਸਾਡਾ ਵੀਰ ਨੰਬਰਦਾਰ ਸਾਹਿਬ ਇਸ਼ਰਾਕ। ਇਹ ਬੋਗਰਾ ਪਿੰਡ ਦਾ ਸਕੂਲ ਹੈ ਤੇ ਤੁਹਾਨੂੰ ਸਕੂਲ ਦਾ ਵਿਜ਼ਿਟ ਕਰਾਉਣੇ ਆ ਵੀ ਕਿਵੇਂ ਦੀ ਇੱਥੇ ਪੜ੍ਹਾਈ ਹੁੰਦੀ ਆ, ਕਿਵੇਂ ਪੜ੍ਹਦੇ ਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਜੀ। ਅਸਲਾਮ ਅਲੈਕਮ, ਅਸਲਾਮ ਅਲੈਕਮ। ਸੋ ਇਹ ਵਿੱਦਿਆ ਦਾ ਉਹ ਦੁਆਰਾ ਹੈ ਜਿੱਥੋਂ ਵਿੱਦਿਆ ਲੈ ਕੇ ਬੱਚੇ ਜਿਹੜੇ ਆ ਉਹ ਆਪਣਾ ਭਵਿੱਖ ਬਣਾਉਂਦੇ ਆ। ਤਾਂ ਆਪਾਂ ਦੇਖਦੇ ਆ ਅੰਦਰ ਕੀ ਹੈ ਸਕੂਲ ਦੇ, ਪਿੰਡ ਦਾ ਸਕੂਲ ਆ। ਚੱਲੀਏ ਜੀ। ਇਹ ਵੇਖੋ, ਇਹ ਆ ਗਿਆ ਗਵਰਨਮੈਂਟ ਐਲੀਮੈਂਟਰੀ ਸਕੂਲ। ਤੁਹਾਡੇ ਚ ਸਿੱਧੂ ਮੂਸੇਵਾਲੇ ਨੂੰ ਕੌਣ ਪਿਆਰ ਕਰਦਾ? ਗਾਣਾ ਆਉਂਦਾ? ਆ ਤੇਰੀ ਸੀ। ਦੁਬਾਰਾ ਫਿਰ ਕਰ। ਵਾਹ। ਲਓ ਜੀ, ਲਹਿੰਦੇ ਪੰਜਾਬ ਦੇ ਵਿੱਚ ਬੱਚਿਆਂ ਦੇ ਦਿਲਾਂ 'ਚ ਵਸਿਆ ਸਾਡਾ ਵੀਰ ਸਿੱਧੂ ਮੂਸੇਵਾਲਾ। ਕੋਈ ਗਾਣਾ ਆਉਂਦਾ?
ਓਏ ਅਸੀਂ ਅੱਜ ਦੇ ਰਾਜੇ ਹਾਂ, ਸਾਡਾ ਪਤਾ ਨਹੀਂ ਕੱਲ੍ਹ ਨਾ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ।
ਫਸਟ ਕਲਾਸ ਵਾਲਾ ਬੱਚਾ ਤਾਂ ਕੋਈ ਨਹੀਂ ਜਾਣਦਾ ਹੋਊਗਾ ਸਿੱਧੂ ਮੂਸੇਵਾਲੇ ਨੂੰ। ਜਾਣਦਾ ਕੋਈ? ਕੌਣ ਜਾਣਦਾ? ਹੱਥ ਖੜਾ ਕਰੋ। ਪੰਜਾਬ ਆ ਤੇ ਲਹਿੰਦੇ ਪੰਜਾਬ ਦੇ ਬੱਚਿਆਂ 'ਚ ਵਸਿਆ ਸਾਡਾ ਵੀਰ। ਬੜੀ ਖੁਸ਼ੀ ਹੁੰਦੀ ਹੈ ਜਦੋਂ ਛੋਟੇ ਛੋਟੇ ਬੱਚਿਆਂ ਨੇ ਵੀ ਉਹਦਾ ਨਾਮ ਸੁਣਿਆ ਤੇ ਥਾਪੀ ਮਾਰ ਕੇ ਦਿਖਾਈ ਹੈ।
ਦਲੇਰੀਆਂ ਦੀ ਪੰਪ ਕਰਦੀ, ਲੋ ਲੈਂਡਰ ਸਾਲੀ ਉੱਤੇ ਜੰਪ ਕਰਦੀ, ਅੱਲ੍ਹੜਾਂ ਦੇ ਸੀਨੇ ਠਾਰਦੀ ਆ, ਠਾਰਦੀ ਆ, ਸਿਰ ਉੱਤੇ ਲੰਬੜ ਫਲਾਈ ਕਰਕੇ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ।
ਉਮਰ ਦੇ ਹਿਸਾਬ ਨਾਲ ਪੂਰਾ ਰੁਤਬਾ, ਐਵੇਂ ਨੀ ਤੂੰ ਬਾਹਲੀ ਅਖਲਾਕੀ ਚੱਲਦੀ, ਅੱਖਾਂ ਤੇ ਹੱਥ ਦੀ ਕੋਈ ਸ਼ੈ ਬੋਲਦੀ, ਐਵੇਂ ਨੀ ਤੂੰ ਦੁਨੀਆ ਤੋਂ ਵਾਕੀ ਚੱਲਦੀ, ਪਿਛਲੇ ਉਹ ਕਰਮਾਂ ਦਾ ਧਨੀ ਲੱਗਦਾ, ਐਵੇਂ ਨੀ ਤੂੰ ਦੁਨੀਆ ਤੋਂ ਵਾਕੀ ਚੱਲਦੀ। ਉਹ ਚੋਬਰ ਦੇ ਚਿਹਰੇ ਉੱਤੇ ਨੂਰ ਦਿੱਤਾ ਨੀ, ਇਹਦਾ ਉੱਠੂਗਾ ਜਵਾਨੀ 'ਚ ਜਨਾਜ਼ਾ ਮਿੱਠੀਏ। ਉਹ ਚੋਬਰ ਦੇ ਚਿਹਰੇ ਉੱਤੇ ਨੂਰ ਦਿੱਤਾ ਨੀ, ਇਹਦਾ ਉੱਠੂਗਾ ਜਵਾਨੀ 'ਚ ਜਨਾਜ਼ਾ।
ਉੱਚੀ ਉੱਚੀ ਚਾਂਦੀ ਚਮਾਉਣਾ ਚੰਨ ਨੇ, ਉੱਚੀ ਫਰਸ਼ ਨੂੰ ਥੱਲੇ ਲਾਉਣਾ ਚੰਨ ਨੇ, ਕੁਛ ਇੱਥੇ ਆਏ ਤੇ ਭੁੱਖੇ ਵੇ ਨੇ, ਨਾ ਤੇਰਾ ਅੱਗੇ ਆਉਣਾ ਚੰਨ ਨੇ।
ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ,
ਤਾਬੀਆਂ ਦੁਨੀਆ ਸਵਾਦ ਵਹਿੰਦੀ ਆ, ਜਿਹੜੇ ਕਿਹੜੇ ਰਾਸਤੇ ਤੇ ਤੂੰ ਤੁਰਿਆ, ਉੱਤੇ ਬੰਦਾ ਹਾਈ ਰੇਟ ਮਿਲੂਗੀ,
ਨਿੱਤ ਕੰਟਰੋਵਰਸੀ
ਦਰੇਕ ਮਿਲੂਗੀ, ਤਾਲਾ ਤੇ ਨਾ ਰੇਸ ਮਿਲੂਗੀ,
ਸੱਚ ਬੋਲੇਗਾ ਤਾਂ 295।
ਕਰੇ ਤਰੱਕੀ ਉੱਤੇ ਹੈਕ ਮਿਲੂਗੀ।
ਹਾਂਜੀ ਦੋਸਤੋ, ਤੁਸੀਂ ਲਹਿੰਦੇ ਪੰਜਾਬ ਦਾ ਸਕੂਲ ਦੇਖਿਆ, ਐਲੀਮੈਂਟਰੀ ਸਕੂਲ ਹੈ 8ਵੀਂ ਤੱਕ, ਤੇ ਦੇਖਿਓ ਤੁਸੀਂ ਬਿਲਕੁਲ ਕੋਈ ਫਰਕ ਨਹੀਂ ਲੱਗਾ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੇ ਸਕੂਲਾਂ ਦਾ। ਬੜੇ ਕਾਬਲ ਅਧਿਆਪਕ ਸੀਗੇ, ਸਾਨੂੰ ਬਾਹਰੋਂ ਗੇਟ ਤੋਂ ਲੈਣ ਆਏ, ਬੜੀ ਇੱਜ਼ਤ ਕੀਤੀ, ਚਾਹ ਪਾਣੀ ਵੀ ਪਿਆਇਆ ਉਹਨਾਂ ਨੇ, ਸਾਰਾ ਸਕੂਲ ਵਿਜ਼ਿਟ ਕਰਾਇਆ। ਜਿਵੇਂ ਆਪਣੇ ਹੁੰਦੇ ਆ ਖੇਡ ਮੈਦਾਨ ਹੁੰਦੇ ਆ, ਛੋਟੀਆਂ ਕਲਾਸਾਂ ਦਾ ਵੱਖਰੇ ਸਾਈਡ 'ਤੇ ਹੁੰਦਾ, ਵੱਡੀਆਂ ਕਲਾਸਾਂ ਵੱਖਰੀ ਸਾਈਡ 'ਤੇ ਹੁੰਦੀਆਂ, ਉਸੇ ਤਰੀਕੇ ਦੇ ਨਾਲ ਜਿਹੜਾ ਇਹ ਸਕੂਲ, ਇਹਦੇ 'ਚ ਸਾਰੇ ਲੜਕੇ ਹੀ ਸੀਗੇ। ਹਾਂ, ਇਹ ਫਰਕ ਜ਼ਰੂਰ ਆ ਕਿ ਕੁੜੀਆਂ ਅਲੱਗ ਤੇ ਮੁੰਡੇ ਅਲੱਗ। ਜਿਹੜਾ ਕੁੜੀਆਂ ਦਾ ਸਕੂਲ ਆ ਉਹਦੇ ਵਿੱਚ ਸਾਨੂੰ ਬਿਲਕੁਲ ਨਹੀਂ ਜਾਣ ਦਿੱਤਾ ਗਿਆ। ਹਾਂ, ਸਾਡੇ ਨਾਲ ਜਿਹੜੀਆਂ ਸਾਡੇ ਪਰਿਵਾਰ ਦੀਆਂ ਔਰਤਾਂ ਗਈਆਂ ਸੀ, ਉਹ ਜ਼ਰੂਰ ਕੁੜੀਆਂ ਦੇ ਸਕੂਲ 'ਚ ਜਾ ਕੇ ਵਿਜ਼ਿਟ ਕਰਕੇ ਆਈਆਂ, ਉਹ ਪਿੰਡੋਂ ਦੂਜੇ ਪਾਸੇ ਸੀ। ਸੋ ਇੱਥੇ ਬੱਚਿਆਂ ਨੇ ਖਿੱਚ ਕੀਤੀ ਕਿ ਸਾਨੂੰ ਆਪਦੀ ਭਾਸ਼ਾ ਦੇ ਵਿੱਚ ਜਿਹੜੇ ਹੈਗੇ ਆ ਉਹ ਸਾਡੇ ਨਾਂ ਲਿਖ ਕੇ ਦੱਸੋ। ਮਤਲਬ ਉਹ ਉਰਦੂ ਪੜ੍ਹਦੇ ਆ, ਯਾਨੀ ਸ਼ਾਹਮੁਖੀ ਲਿਖਦੇ ਆ, ਤਾਂ ਆਪਾਂ ਗੁਰਮੁਖੀ ਲਿਖਦੇ ਆ। ਤਾਂ ਇਹ ਬੱਚੇ ਜਿੱਦ ਕਰਨ ਲੱਗ ਗਏ ਕਿ ਸਾਨੂੰ ਸਾਡੇ ਨਾਮ ਜਿਹੜੇ ਆ ਉਹ ਗੁਰਮੁਖੀ ਦੇ ਵਿੱਚ ਲਿਖ ਕੇ ਦਿੱਤੇ ਜਾਣ। ਤਾਂ ਉਹ ਸਾਨੂੰ ਆਪਦਾ ਨਾਂ ਦੱਸਦੇ ਸੀ ਤੇ ਅਸੀਂ ਉਹਨਾਂ ਦੀਆਂ ਕਿਤਾਬਾਂ ਦੇ ਕਾਪੀਆਂ ਦੇ ਉੱਪਰ ਜਿਹੜੇ ਹੈਗੇ ਆ ਉਹ ਗੁਰਮੁਖੀ ਦੇ ਵਿੱਚ ਉਹਨਾਂ ਦੇ ਨਾਮ ਲਿਖ ਕੇ ਦਿੱਤੇ। ਮੈਨੂੰ ਲੱਗਦਾ ਕਿ ਉਹਨਾਂ ਨੇ ਜ਼ਰੂਰ ਸਾਂਭ ਕੇ ਰੱਖਣਗੇ ਤੇ ਆਪਦੇ ਸ਼ਰੀਕੇ ਭਾਈਚਾਰੇ ਨੂੰ, ਆਪਦੇ ਰਿਸ਼ਤੇਦਾਰਾਂ ਨੂੰ ਦਿਖਾਉਣਗੇ ਕਿ ਆਹ ਚੜ੍ਹਦੇ ਪੰਜਾਬ ਦੀ ਬੋਲੀ ਦੇ ਵਿੱਚ ਸਾਡਾ ਨਾਮ ਲਿਖਿਆ। ਬੜੀ ਖੁਸ਼ੀ ਮਿਲੀ। ਟੀਚਰ ਸਾਹਿਬਾਨਾਂ ਨੇ ਵੀ ਬੜਾ ਸਾਡਾ ਜਿਹੜਾ ਚਾਅ ਕੀਤਾ, ਬੱਚਿਆਂ ਨੇ ਵੀ ਬੜਾ ਚਾਅ ਕੀਤਾ। ਉਹਨਾਂ ਕਿਹਾ ਕਿ ਸਿੱਧੂ ਮੂਸੇਵਾਲੇ ਨੂੰ ਅਸੀਂ ਯਾਦ ਕਰਦੇ ਹਾਂ ਤੇ ਗਾਣੇ ਸੁਣਦੇ ਹਾਂ, ਤੇ ਉਹਨਾਂ ਨੇ ਪੂਰੀਆਂ ਥਾਪੀਆਂ ਮਾਰ ਕੇ ਦਿਖਾਈਆਂ। ਤੁਸੀਂ ਦੱਸਿਓ ਤੁਹਾਨੂੰ ਇਹ ਜਿਹੜਾ ਐਪੀਸੋਡ ਕਿਵੇਂ ਦਾ ਲੱਗਾ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਦੋਸਤੋ। ਧੰਨਵਾਦ ਜੀ।